ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਪਚਾਸੀ ਤੋਂ ਲੈ ਕੇ ਸਤਾਸੀ ਤੱਕ ਸਵੈਮਨ ਬਾਣੀ ਦੇ ਵਿਚਾਰ ਕਰਦੇ ਹਾਂ ਜੀ। ਗੁਰੂ ਰਾਮਦਾਸ ਜੀ ਵਾਲੀ ਜਿਹੜੀ ਵਾਰ ਚੱਲ ਰਹੀ ਹੈ ਜੀ, ਉਹਦੇ ਵਿੱਚ ਤੀਸਰੇ ਪਾਤਸ਼ਾਹ ਜੀ ਦੇ ਸ਼ਲੋਕ ਨੇ। ਮਹੱਲਾ ਤੀਜਾ। ਸਤਿਗੁਰ ਸੇਵ ਸੁਖ ਪਾਇਆ, ਸਚ ਨਾਮ ਗੁਣ ਤਾਸ। ਗੁਰਮਤਿ ਆਪ ਪਛਾਣਿਆ, RAM ਨਾਮ ਪਰਗਾਸ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੇ ਸਤਿਗੁਰ ਦੀ ਸੇਵਾ ਕੀਤੀ ਤਾਂ ਉਹਨਾਂ ਨੇ ਗੁਣਾਂ ਦੇ ਖਜ਼ਾਨੇ ਪਰਮਾਤਮਾ ਦਾ ਸੱਚਾ ਨਾਮ ਪਾ ਕੇ ਸੁੱਖ ਪ੍ਰਾਪਤ ਕਰ ਲਿਆ। ਕਹਿੰਦੇ ਜਿਸ ਜੀਵ ਨੇ ਗੁਰੂ ਦੀ ਮੱਤ ਤੇ ਚੱਲ ਕੇ ਆਪਾ ਪਛਾਣ ਲਿਆ, ਉਹਦੇ ਅੰਦਰ ਰਾਮ ਦਾ ਨਾਮ ਦਾ ਪ੍ਰਗਾਸ ਹੋ ਗਿਆ, ਚਾਨਣ ਹੋ ਗਿਆ। ਸੱਚੋ ਸੱਚ ਕਮਾਵਣਾ, ਵਡਿਆਈ ਵੱਡੇ ਪਾਸ। ਜੀਉ ਪਿੰਡ ਸਭ ਤਿਸ ਕਾ, ਸਿਫਤ ਕਰੇ ਅਰਦਾਸ। ਕਹਿੰਦੇ ਜੀਵ ਨੇ ਉਸ ਸੱਚੇ ਦੇ ਨਾਮ ਦੀ ਕਮਾਈ ਕਰਨੀ ਆ, ਸੱਚੋ ਸੱਚ ਕਮਾਵਣਾ। ਫਿਰ ਕਹਿੰਦੇ ਵਡਿਆਈਆਂ ਉਸ ਵੱਡੇ ਤੋਂ ਮਿਲਦੀਆਂ ਨੇ, ਉਸ ਪਰਮਾਤਮਾ ਤੋਂ ਫਿਰ ਵਡਿਆਈ ਮਿਲਦੀ ਆ। ਕਹਿੰਦੇ ਜਿਸ ਪਰਮਾਤਮਾ ਨੇ ਸਾਨੂੰ ਜੀ, ਸਾਡਾ ਜੀਓ ਜਿੰਦ ਤੇ ਪਿੰਡ ਸਰੀਰ ਜਿਹਨੂੰ ਦਿੱਤਾ, ਜਿਹੜਾ ਜਿਹਦਾ ਸਭ ਕੁਛ ਆ, ਕਹਿੰਦੇ ਉਸ ਪਰਮਾਤਮਾ ਦੀ ਸਿਫਤ ਕਰ, ਉਸ ਪਰਮਾਤਮਾ ਦੀ ਸਿਫਤ ਕਰਦਿਆਂ ਹੋਇਆਂ ਅਰਦਾਸ ਕਰ। ਸੱਚੇ ਸ਼ਬਦ ਸਾਲਾਹਣਾ, ਸੁਖੇ ਸੁਖ ਨਿਵਾਸ। ਜਪ ਤਪ ਸੰਜਮ ਮਨੇ ਮਾਹੇ, ਬਿਨ ਨਾਵੈ ਤ੍ਰਿਗ ਜੀਵਾਸ। ਕਹਿੰਦੇ ਉਸ ਪਰਮਾਤਮਾ ਦੀ ਸੱਚੇ ਦੇ ਸ਼ਬਦ ਦੇ ਨਾਲ ਅਸੀਂ ਸਲਾਹਨਾ ਕਰੀਏ, ਸਿਫਤ ਸਲਾਹ ਕਰੀਏ ਤਾਂ ਸਾਡੇ ਅੰਦਰ ਸੁੱਖਾਂ ਦਾ ਹੀ ਨਿਵਾਸ ਹੁੰਦਾ, ਫਿਰ ਦੁੱਖ ਰਹਿੰਦੇ ਹੀ ਨਹੀਂ ਹੈਗੇ। ਕਹਿੰਦੇ ਸਾਡੇ ਲਈ ਪਰਮਾਤਮਾ ਦਾ ਨਾਮ ਲੈਣਾ ਹੀ ਜਪ ਤਪ ਸੰਜਮ ਸਭ ਕੁਛ, ਕਹਿੰਦੇ ਉਹਦੇ ਨਾਲ ਪਰਮਾਤਮਾ ਦੇ ਨਾਮ ਦੇ ਨਾਲ ਸਾਡੇ ਮਨ ਦੇ ਵਿੱਚ ਸਭ ਕੁਛ ਆ ਜਾਂਦਾ। ਕਹਿੰਦੇ ਪਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਹੜਾ ਇਹ ਜੀਵਨ ਆ ਉਹ ਵਿਅਰਥ ਆ। ਕਹਿੰਦੇ ਪਰਮਾਤਮਾ ਦੇ ਨਾਂ ਲੈਣ ਦੇ ਵਿੱਚ ਵੀ ਸਾਡੇ ਸਾਰੇ ਜਪ ਤਪ ਸੰਜਮ ਸਾਰਾ ਕੁਛ ਪਰਮਾਤਮਾ ਦੇ ਨਾਂ ਲੈਣ ਦੇ ਵਿੱਚ ਆ ਜਾਂਦਾ, ਪਰ ਜੋ ਨਹੀਂ ਲੈਂਦਾ ਤਾਂ ਉਹਦਾ ਜੀਵਨ ਵਿਅਰਥ ਆ ਪਰਮਾਤਮਾ ਦੇ ਨਾਮ ਤੋਂ ਬਿਨਾਂ। ਗੁਰਮਤਿ ਨਾਉ ਪਾਈਐ, ਮਨਮੁਖ ਮੋਹ ਵਿਨਾਸ਼।
ਜਿਉ ਭਾਵੈ ਤਿਉ ਰਾਖ ਤੂੰ, ਨਾਨਕ ਤੇਰਾ ਦਾਸ। ਕਹਿੰਦੇ ਗੁਰੂ ਦੀ ਮੱਤ 'ਤੇ ਚੱਲ ਕੇ ਪਰਮਾਤਮਾ ਦਾ ਨਾਂ ਪਾ ਲਈਦਾ, ਪਰ ਜਿਹੜੇ ਮਨਮੁਖ ਜੀਵ ਨੇ ਕਹਿੰਦੇ ਉਹ ਮਾਇਆ ਦੇ ਮੋਹ ਦੇ ਵਿੱਚ ਕਹਿੰਦੇ ਮਤਲਬ ਜੀਵਨ ਵਿਅਰਥ ਗਵਾ ਲੈਂਦੇ ਨੇ। ਫਿਰ ਕਹਿੰਦੇ ਹੇ ਵਾਹਿਗੁਰੂ, ਜਿਉ ਭਾਵੇ ਤਿਉ ਰੱਖ, ਕਹਿੰਦੇ ਨਾਨਕ ਤੇਰਾ ਦਾਸ ਆ, ਕਹਿੰਦੇ ਕਹਿੰਦੇ ਜਿਵੇਂ ਤੈਨੂੰ ਚੰਗਾ ਲੱਗਦਾ ਮੈਨੂੰ ਰੱਖ। ਪੌੜੀ। ਸਭ ਕੋ ਤੇਰਾ ਤੂੰ ਸਭਸ ਦਾ, ਤੂੰ ਸਭਨਾ ਰਾਸ। ਸਭ ਤੁਧੈ ਪਾਸੋਂ ਮੰਗਦੇ, ਨਿਤ ਕਰ ਅਰਦਾਸ। ਕਹਿੰਦੇ ਹੇ ਪਰਮਾਤਮਾ, ਤੂੰ ਸਾਰਿਆਂ ਦਾ ਤੇ ਸਾਰੇ ਹੀ ਤੇਰੇ ਨੇ। ਕਹਿੰਦੇ ਤੂੰ ਸਾਰਿਆਂ ਦੀ ਰਾਸ ਪੂੰਜੀ ਆ, ਸਾਰੇ ਤੇਰੇ ਕੋਲੋਂ ਹੀ ਮੰਗਦੇ ਨੇ, ਨਿੱਤਾ ਪ੍ਰਤੀ ਕਹਿੰਦੇ ਅਰਦਾਸਾਂ ਕਰਦੇ ਨੇ, ਤੇਰੇ ਕੋਲੋਂ ਹੀ ਦਾਤਾਂ ਮੰਗਦੇ ਨੇ। ਜਿਸ ਤੂੰ ਦੇਹ ਤਿਸ ਸਭ ਕਿਛ ਮਿਲੈ, ਇਕ ਨਾ ਦੂਰ ਹੈ ਪਾਸ। ਕਹਿੰਦੇ ਜਿਨ੍ਹਾਂ ਨੂੰ ਤੂੰ ਦਾਤਾਂ ਦਿੰਨਾ, ਕਹਿੰਦੇ ਉਹਨਾਂ ਨੂੰ ਹੀ ਮਿਲਦੀਆਂ ਨੇ। ਕਹਿੰਦੇ ਇੱਕ ਜੋ ਤੇਰੇ ਤੇ ਵਿਸ਼ਵਾਸ ਨਹੀਂ ਕਰਦੇ, ਹੋਰ ਦਰ ਤੇ ਜਾ ਕੇ ਮੰਗਦੇ ਨੇ, ਫਿਰ ਉਹਨਾਂ ਲਈ ਤੂੰ ਦੂਰ ਹੋ ਜਾਂਦਾ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਤੇਰੇ ਤੇ ਕਿ ਵੀ ਤੂੰ ਸਾਡੇ ਇੰਨਾ ਨੇੜੇ ਆ। ਤੁਧ ਬਾਝੋਂ ਥਾਉ ਕੋ ਨਾਹੀ, ਜਿਸ ਪਾਸੋਂ ਮੰਗੀਐ, ਮਨ ਵੇਖੋ ਕੋ ਨਿਰਜਾਸ। ਕਹਿੰਦੇ ਹੇ ਮਨ, ਇਹ ਨਿਰਣਾ ਕਰਕੇ ਵੇਖ ਲਾ, ਤੁਧ ਬਾਝੋਂ ਥਾਉ ਕੋ ਨਹੀਂ। ਕਹਿੰਦੇ ਵੀ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਜਿੱਥੋਂ ਅਸੀਂ ਦਾਤਾਂ ਮੰਗ ਸਕੀਏ। ਇੱਕ ਉਹਦਾ ਹੀ ਦਰ ਆ ਜਿੱਥੇ ਸਾਨੂੰ ਮੰਗਤੇ ਬਣਨਾ ਚਾਹੀਦਾ ਤੇ ਜਿੱਥੋਂ ਸਾਨੂੰ ਦਾਤਾਂ ਮਿਲਦੀਆਂ ਨੇ, ਜਿੱਥੋਂ ਝੋਲੀਆਂ ਭਰਦੀਆਂ ਨੇ। ਸਭ ਤੁਧੈ ਨੂੰ ਸਾਲਾਹੰਦੇ, ਦਰ ਮੁਖਾਂ ਦਰ ਗੁਰਮੁਖਾਂ ਨੂੰ ਪਰਗਾਸ। ਸਭ ਤੁਧੈ ਨੂੰ ਸਾਲਾਹੰਦੇ, ਦਰ ਗੁਰਮੁਖਾਂ ਨੂੰ ਪਰਗਾਸ। ਕਹਿੰਦੇ ਸਾਰੇ ਹੀ ਕਹਿੰਦੇ ਤੇਰੇ ਦਰ ਤੇ ਤੈਨੂੰ ਸਲਾਹੁੰਦੇ ਨੇ, ਸਾਰੇ ਹੀ ਤੇਰੀ ਸਿਫਤ ਸਲਾਹ ਕਰਦੇ ਨੇ, ਤੇਰਾ ਸਿਮਰਨ ਕਰਦੇ ਨੇ, ਪਰ ਜੋ ਕਹਿੰਦੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉੱਥੇ ਤੇਰੇ ਨਾਮ ਦਾ ਪ੍ਰਗਾਸ ਹੋ ਜਾਂਦਾ। ਸ਼ਲੋਕ ਮਹੱਲਾ ਤੀਜਾ। ਪੰਡਤ ਪੜ੍ਹ ਪੜ੍ਹ ਉੱਚਾ ਕੂਕਦਾ, ਮਾਇਆ ਮੋਹਿ ਪਿਆਰ।
ਕਹਿੰਦੇ ਜਿਹੜਾ ਪੰਡਤ ਆ ਵੇਦ ਪੜ੍ਹ ਪੜ੍ਹ ਸੁਣਾਉਂਦਾ ਉੱਚੀ ਉੱਚੀ ਕਹਿੰਦੇ ਸੰਗਤ ਨੂੰ, ਪਰ ਕਹਿੰਦੇ ਉਹ ਅੰਦਰੋਂ ਤੇ ਨਹੀਂ ਪਰਮਾਤਮਾ ਦੇ ਦੇ ਪਿਆਰ 'ਚ ਭਿੱਜਾ, ਪਰ ਉੱਪਰੋਂ ਕਿਉਂਕਿ ਮਾਇਆ ਫਿਰ ਮਿਲਦੀ ਆ, ਮਾਇਆ ਦੇ ਪਿਆਰ ਵਿੱਚ ਹੀ ਕਹਿੰਦੇ ਵੇਦ ਪੜ੍ਹ ਪੜ੍ਹ ਸੁਣਾਉਂਦਾ ਉੱਚੀ ਉੱਚੀ ਬੋਲ ਕੇ। ਅੰਤਰ ਬ੍ਰਹਮ ਨਾ ਚੀਨਈ ਮਨ ਮੂਰਖ ਗਾਵਾਰ। ਕਹਿੰਦੇ ਜਿਹੜਾ ਇਹ ਮਨ ਆ ਕਹਿੰਦੇ ਵੀ ਇਹ ਅੰਦਰੋਂ ਤਾਂ ਨਹੀਂ ਭਿੱਜਿਆ ਹੋਇਆ ਕਹਿੰਦੇ ਉਸ ਪੰਡਤ ਦਾ, ਤੇ ਕਹਿੰਦੇ ਅੰਤਰ ਆਤਮੇ ਪਰਮਾਤਮਾ ਨਾਲ ਉਹਦੀ ਜਾਣ ਪਛਾਣ ਵੀ ਨਹੀਂ ਹੋਈ ਹੈਗੀ। ਦੂਜੇ ਭਾਏ ਜਗਤ ਪਰਬੋਧਦਾ ਨਾ ਬੂਝੈ ਵਿਚਾਰ। ਕਹਿੰਦੇ ਸਿਰਫ ਮਾਇਆ ਦੇ ਪਿਆਰ ਵਿੱਚ ਹੀ ਦੂਜੇ ਕਹਿੰਦੇ ਹੋਰ ਲੋਕਾਂ ਨੂੰ ਕਹਿੰਦੇ ਮੱਤ ਦਿੰਦਾ ਹੈਗਾ, ਵੇਦ ਪੜ੍ਹ ਪੜ੍ਹ ਸੁਣਾਉਂਦਾ, ਪਰ ਜੋ ਅਸਲੀਅਤ ਆ ਜ਼ਿੰਦਗੀ ਦੀ ਪਰਮਾਤਮਾ ਦੀ ਆਪਣੇ ਅੰਦਰ ਕਹਿੰਦੇ ਉਹਨੂੰ ਤਾਂ ਉਹਦੀ ਉਹਦੇ ਬਾਰੇ ਉਹਨੂੰ ਕੋਈ ਸਮਝ ਨਹੀਂ ਹੈਗੀ। ਕਹਿੰਦੇ ਬਿਰਥਾ ਜਨਮ ਗਵਾਇਆ ਮਰ ਜੰਮੈ ਵਾਰੋ ਵਾਰ। ਫਿਰ ਇਸ ਤਰ੍ਹਾਂ ਦਾ ਜੀਵ ਜੋ ਅੰਦਰੋਂ ਜਿਹਨੂੰ ਨਹੀਂ ਸਮਝ, ਪਰ ਮਾਇਆ ਦੇ ਸਿਰਫ ਪਿਆਰ ਦੇ ਵਿੱਚ ਕੋਈ ਧਾਰਮਿਕ ਪਖੰਡ ਕਰਦਾ, ਧਾਰਮਿਕ ਕਰਮ ਕਰਦਾ, ਫਿਰ ਕਹਿੰਦੇ ਉਹਦਾ ਜਿਹੜਾ ਜਨਮ ਆ ਇਹ ਵਿਰਥਾ ਚਲੇ ਜਾਂਦਾ ਤੇ ਜੰਮਣ ਮਰਨ ਦੇ ਚੱਕਰ ਵਿੱਚ ਉਹ ਪਿਆ ਰਹਿੰਦਾ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ ਬੂਝੋ ਕਰ ਵਿਚਾਰ। ਕਹਿੰਦੇ ਇਹ ਵਿਚਾਰ ਕਰਕੇ ਦੇਖ ਲਓ ਵੀ ਜਿਨ੍ਹਾਂ ਨੇ ਸਤਿਗੁਰ ਦੀ ਸ਼ਰਨ ਲਈ ਆ, ਸਤਿਗੁਰ ਦੀ ਸੇਵਾ ਕੀਤੀ ਆ, ਉਹਨਾਂ ਨੇ ਹੀ ਪਰਮਾਤਮਾ ਦਾ ਨਾਂ ਸਤਿਗੁਰ ਤੋਂ ਪਾਇਆ। ਸਦਾ ਸ਼ਾਂਤ ਸੁਖ ਮਨ ਵਸੈ ਚੂਕੈ ਕੂਕ ਪੁਕਾਰ। ਫਿਰ ਕਹਿੰਦੇ ਜਿਨ੍ਹਾਂ ਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ ਫਿਰ ਕੀ ਹੁੰਦਾ, ਉਹਨਾਂ ਦਾ ਮਨ ਅੰਦਰੋਂ ਸ਼ਾਂਤ ਹੋ ਜਾਂਦਾ, ਮਨ ਸੁਖੀ ਹੋ ਜਾਂਦਾ ਤੇ ਫਿਰ ਉਹਨਾਂ ਦੀ ਜਿਹੜੀ ਬਾਹਰਲੀ ਭਟਕਣਾ ਉਹ ਖਤਮ ਹੋ ਜਾਂਦੀ ਆ। ਆਪੇ ਨੂੰ ਆਪ ਖਾਏ ਮਨ ਨਿਰਮਲ ਹੋਵੈ ਗੁਰ ਸਬਦੀ ਵਿਚਾਰ। ਫਿਰ ਜਿਨ੍ਹਾਂ ਦੇ ਜਿਨ੍ਹਾਂ ਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਆ, ਫਿਰ ਕਹਿੰਦੇ ਅੰਦਰੋਂ ਕਹਿੰਦੇ ਉਹਨਾਂ ਦਾ ਜਿਹੜਾ ਆਪਾ ਭਾਵ ਆ ਉਹ ਖਤਮ ਹੋ ਜਾਂਦਾ, ਮਨ ਪਵਿੱਤਰ ਹੋ ਜਾਂਦਾ ਤੇ ਉਹ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਨੇ ਤੇ ਇਹ ਉਹਦੇ ਨਾਲ ਹੀ ਉਹਨਾਂ ਨੂੰ ਸਾਰੀਆਂ ਦਾਤਾਂ ਮਿਲਦੀਆਂ ਨੇ। ਗੁਰੂ ਦੇ ਸ਼ਬਦ ਦੀ ਵਿਚਾਰ ਕਰਿਆ, ਪਰਮਾਤਮਾ ਦੀ ਸਿਫਤ ਸਲਾਹ ਕਰਿਆ। ਨਾਨਕ ਸ਼ਬਦ ਰਤੇ ਸੇ ਮੁਕਤ ਹੈ ਹਰ ਜੀਉ ਹੇਤ ਪਿਆਰ।
ਫਿਰ ਨਾਨਕ ਜੀ ਕਹਿੰਦੇ ਜਿਨ੍ਹਾਂ ਨੂੰ ਅੰਤਰ ਆਤਮੇ ਪਰਮਾਤਮਾ ਨਾਲ ਪਿਆਰ ਆ, ਉਹ ਪਰਮਾਤਮਾ ਦੇ ਸ਼ਬਦ ਵਿੱਚ ਰਤੇ ਰਹਿੰਦੇ ਨੇ, ਫਿਰ ਉਹ ਮੁਕਤ ਹੋ ਜਾਂਦੇ ਨੇ, ਉਹ ਸਾਰੇ ਵਿਕਾਰਾਂ ਤੋਂ ਮੁਕਤ ਹੋ ਜਾਂਦੇ ਨੇ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਕਹਿੰਦੇ ਜੋ ਗੁਰੂ ਦੇ ਸਨਮੁਖ ਹੋ ਕੇ ਹਰੀ ਦੀ ਸੇਵਾ ਕਰਦੇ ਨੇ, ਕਹਿੰਦੇ ਉਹਨਾਂ ਦੀ ਸੇਵਾ ਸਫਲ ਹੈ ਤੇ ਉਹਨਾਂ ਦੀ ਜਿਹੜੀ ਹੈਗੀ ਆ ਸੇਵਾ ਕਬੂਲ ਹੋ ਜਾਂਦੀ ਆ, ਥਾਏ ਪੈ ਜਾਂਦੀ ਆ। ਜਿਸ ਹਰ ਭਾਵੈ ਤਿਸ ਗੁਰ ਮਿਲੈ, ਸੋ ਹਰ ਨਾਮ ਧਿਆਏ। ਫਿਰ ਕਹਿੰਦੇ ਵੀ ਜੀਵ ਦੇ ਵੀ ਕੀ ਵਸ, ਵੀ ਉਹ ਜੀਵ ਜਿਹੜਾ ਪਰਮਾਤਮਾ ਨੂੰ ਚੰਗਾ ਲੱਗ ਜਾਂਦਾ, ਉਸ ਨੂੰ ਗੁਰੂ ਦਾ ਮਿਲਾਪ ਹੁੰਦਾ ਤੇ ਫਿਰ ਗੁਰੂ ਤੋਂ ਉਹਨੂੰ ਨਾਮ ਧਿਆਉਣ ਦੀ ਸੋਝੀ ਪੈਂਦੀ ਹੈ, ਫਿਰ ਉਹ ਹਰੀ ਦਾ ਨਾਮ ਧਿਆਉਂਦਾ। ਗੁਰ ਸਬਦੀ ਹਰ ਪਾਈਐ, ਹਰ ਪਾਰ ਲੰਘਾਏ। ਗੁਰੂ ਦੇ ਸ਼ਬਦ ਰਾਹੀਂ ਕਹਿੰਦੇ ਪਰਮਾਤਮਾ ਨਾਲ ਮਿਲਾਪ ਹੁੰਦਾ, ਫਿਰ ਪਰਮਾਤਮਾ ਜੀਵ ਨੂੰ ਜਗਤ ਤੋਂ ਪਾਰ ਉਤਾਰ ਕਰ ਦਿੰਦੇ ਨੇ। ਮਨ ਹਠ ਕਿਨੇ ਨ ਪਾਇਓ, ਪੁੱਛੋ ਵੇਦਾਂ ਜਾਏ। ਕਹਿੰਦੇ ਆਪਦੇ ਮਨ ਦੇ ਪਿੱਛੇ ਲੱਗ ਕੇ ਹਠ ਕਰਮ ਕਰਨ ਦੇ ਨਾਲ ਕਿਸੇ ਨੇ ਵੀ ਪਰਮਾਤਮਾ ਨੂੰ ਨਹੀਂ ਪਾਇਆ। ਕਹਿੰਦੇ ਚਾਹੇ ਵੇਦਾਂ ਨੂੰ ਕਹਿੰਦੇ ਵਾਚ ਕੇ ਦੇਖ ਲਓ, ਜਿਹੜੇ ਪੁਰਾਣੇ ਵੇਦ ਨੇ, ਧਾਰਮਿਕ ਪੁਸਤਕਾਂ ਨੇ, ਕਹਿੰਦੇ ਉਹਨਾਂ ਵਿੱਚ ਵੀ ਕਹਿੰਦੇ ਤੁਸੀਂ ਉਹਨਾਂ ਨੂੰ ਪੜ੍ਹ ਕੇ ਦੇਖ ਲਓ, ਆਪਣੇ ਮਨ ਦੇ ਪਿੱਛੇ ਹਠ ਕਰਕੇ ਕਰਮ ਕਰਨ ਨਾਲ ਪਰਮਾਤਮਾ ਕਿਸੇ ਨੇ ਵੀ ਨਹੀਂ ਪਾਇਆ। ਪਰਮਾਤਮਾ ਗੁਰੂ ਦੇ ਲੜ ਲੱਗਿਆਂ ਹੀ ਮਿਲਦਾ। ਨਾਨਕ ਹਰ ਕੀ ਸੇਵਾ ਸੋ ਕਰੇ, ਜਿਸ ਲਏ ਹਰ ਲਾਏ। ਫਿਰ ਨਾਨਕ ਜੀ ਕਹਿੰਦੇ ਨੇ ਕਿ ਪਰਮਾਤਮਾ ਦੀ ਸੇਵਾ ਵੀ ਉਹੀ ਜੀਵ ਕਰ ਸਕਦਾ ਜਿਹਨੂੰ ਪਰਮਾਤਮਾ ਹੀ ਆਪਣੀ ਸੇਵਾ ਬਖਸ਼ਦਾ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਤੀਜਾ। ਨਾਨਕ ਸੋ ਸੂਰਾ ਵਰਿਆਮ, ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ। ਨਾਨਕ ਜੀ ਕਹਿੰਦੇ ਨੇ ਉਹ ਜੀਵ ਕਹਿੰਦੇ ਸੂਰਮਾ, ਕਹਿੰਦੇ ਬਹਾਦਰ ਆ, ਜਿਹਨੇ ਕਹਿੰਦੇ ਆਪਣੇ ਅੰਦਰੋਂ ਹੰਕਾਰ ਨੂੰ ਮਾਰ ਲਿਆ। ਹੰਕਾਰ ਜੋ ਸਾਡਾ ਜੀਵ ਦਾ ਵੈਰੀ ਆ, ਜਿਹਨੇ ਉਹਨੂੰ ਮਾਰ ਲਿਆ, ਉਹ ਸੂਰਮਾ ਬਣ ਗਿਆ। ਗੁਰਮੁਖ ਨਾਮ ਸਲਾਹ ਜਨਮ ਸਵਾਰਿਆ। ਕਹਿੰਦੇ ਉਹਨੇ ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਦੇ ਨਾਮ ਦੀ ਸਲਾਹਨਾ ਕੀਤੀ, ਸਿਮਰਨ ਕੀਤਾ ਤੇ ਆਪਣਾ ਮਨੁੱਖਾ ਜੀਵਨ ਸਵਾਰ ਲਿਆ। ਆਪ ਹੋਆ ਸਦਾ ਮੁਕਤ, ਸਭ ਕੁਲ ਨਿਸਤਾਰਿਆ। ਕਹਿੰਦੇ ਉਹ ਜੀਵ ਆਪ ਤਾਂ ਮੁਕਤ ਹੋਇਆ ਹੀ ਆ, ਪਰ ਆਪਣੇ ਸਾਰੀ ਕੁੱਲ ਨੂੰ ਵੀ ਤਾਰ ਲਿਆ।
ਸੋਹਨ ਸੱਚ ਦੁਆਰ ਨਾਮ ਪਿਆਰਿਆ। ਕਹਿੰਦੇ ਉਹ ਜੀਵ ਜੋ ਪਰਮਾਤਮਾ ਦੇ ਨਾਮ ਨੂੰ ਪਿਆਰ ਕਰਦੇ ਨੇ, ਪਰਮਾਤਮਾ ਦੇ ਦਰ ਤੇ ਸੋਹਣੇ ਲੱਗਦੇ ਨੇ, ਸ਼ੋਭਾ ਪਾਉਂਦੇ ਨੇ। ਮਨਮੁਖ ਮਰੇ ਅਹੰਕਾਰ ਮਰਨ ਵਿਗਾੜਿਆ। ਕਹਿੰਦੇ ਜਿਹੜੇ ਮਨਮੁਖ ਨੇ, ਕਹਿੰਦੇ ਉਹ ਹੰਕਾਰ ਦੇ ਵਿੱਚ ਹੀ ਕਹਿੰਦੇ ਮਰੇ ਰਹਿੰਦੇ ਨੇ। ਹੰਕਾਰ ਦੇ ਵਿੱਚ ਕਹਿੰਦੇ ਜਦੋਂ ਰਹਿੰਦੇ ਨੇ ਤਾਂ ਉਹ ਆਪਣਾ ਮਰਨਾ ਵੀ ਵਿਗਾੜ ਲੈਂਦੇ ਨੇ, ਭਾਵ ਜਦੋਂ ਮਰਦੇ ਹੋਏ ਦੁਖੀ ਹੋ ਕੇ ਜਾਂਦੇ ਨੇ ਇੱਥੋਂ। ਸਭੋ ਵਰਤੈ ਹੁਕਮ ਕਿਆ ਕਰੇ ਵਿਚਾਰਿਆ। ਫਿਰ ਕਹਿੰਦੇ ਵੀ ਜੀਵ ਦੇ ਵੀ ਕੋਈ ਹੱਥ ਵੱਸ ਨਹੀਂ, ਸਾਰਾ ਉਸ ਪਰਮਾਤਮਾ ਦਾ ਹੁਕਮ ਹੀ ਵਰਤ ਰਿਹਾ। ਉਹਦੇ ਹੁਕਮ ਦੇ ਅਨੁਸਾਰ ਹੀ ਕੋਈ ਰਸਤੇ ਤੋਂ ਭੁੱਲਿਆ ਹੋਇਆ, ਉਹਦੇ ਹੁਕਮ ਦੇ ਅਨੁਸਾਰ ਹੀ ਕੋਈ ਰਸਤੇ ਤੇ ਚੱਲ ਰਿਹਾ। ਵਾਹਿਗੁਰੂ ਜੀ, ਵਾਹਿਗੁਰੂ। ਆਪੋ ਦੂਜੈ ਲਗ ਖਸਮ ਵਿਸਾਰਿਆ। ਕਹਿੰਦੇ ਇਸ ਤਰ੍ਹਾਂ ਹੀ ਕਹਿੰਦੇ ਕਈ ਜੀਵਾਂ ਨੇ ਮਾਇਆ ਦੇ ਪਿਆਰ ਵਿੱਚ ਲੱਗ ਕੇ ਪਰਮਾਤਮਾ ਨੂੰ ਵਿਸਾਰ ਦਿੱਤਾ ਹੁੰਦਾ। ਨਾਨਕ ਬਿਨ ਨਾਵੈ ਸਭ ਦੁੱਖ ਸੁੱਖ ਵਿਸਾਰਿਆ। ਫਿਰ ਨਾਨਕ ਜੀ ਕਹਿੰਦੇ ਨੇ ਕਿ ਜੋ ਜੀਵ ਪਰਮਾਤਮਾ ਦਾ ਨਾਂ ਨਹੀਂ ਲੈਂਦੇ, ਉਹਨਾਂ ਨੂੰ ਦੁੱਖ ਹੀ ਦੁੱਖ ਮਿਲਦੇ ਨੇ, ਸੁੱਖ ਤਾਂ ਉਹਨਾਂ ਤੋਂ ਵਿਸਰ ਜਾਂਦੇ ਨੇ, ਸੁੱਖ ਉਹਨਾਂ ਨੂੰ ਵਿਸਾਰ ਦਿੰਦੇ ਨੇ। ਮਹੱਲਾ ਤੀਜਾ। ਗੁਰ ਪੂਰੈ ਹਰ ਨਾਮ ਦਿੜਾਇਆ, ਤਿਨ ਵਿੱਚੋਂ ਭਰਮ ਚੁਕਾਇਆ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਵੀ ਜਿਨ੍ਹਾਂ ਨੂੰ ਗੁਰੂ ਨੇ ਪੂਰੇ ਪਰਮਾਤਮਾ ਦਾ ਨਾਮ ਦ੍ਰਿੜ ਕਰਵਾ ਦਿੱਤਾ, ਉਹਨਾਂ ਦੇ ਅੰਦਰੋਂ ਵਾਹਿਗੁਰੂ ਜੀ ਉਹਨਾਂ ਦੇ ਅੰਦਰੋਂ ਸਾਰਾ ਭਰਮ ਖਤਮ ਹੋ ਜਾਂਦਾ। ਰਾਮ ਨਾਮ ਹਰ ਕੀਰਤ ਗਾਈ, ਕਰ ਚਾਨਣ ਮਗ ਦਿਖਾਇਆ। ਕਹਿੰਦੇ ਉਹ ਪਰਮਾਤਮਾ ਦੇ ਨਾਮ ਦੀ ਕੀਰਤੀ ਗਾਉਂਦੇ ਨੇ ਤੇ ਇਸ ਦੇ ਨਾਲ ਉਹਨਾਂ ਨੂੰ ਕਹਿੰਦੇ ਚਾਨਣ ਹੋ ਜਾਂਦਾ। ਜੋ ਨਾਮ ਦਾ ਚਾਨਣ ਹੁੰਦਾ, ਫਿਰ ਉਹ ਉਹਨਾਂ ਨੂੰ ਜੀਵਨ ਦਾ ਸਹੀ ਰਸਤਾ ਦਿਖਾ ਦਿੰਦਾ। ਹਉਮੈ ਮਾਰ ਏਕ ਲਿਵ ਲਾਗੀ, ਅੰਤਰ ਨਾਮ ਵਸਾਇਆ। ਉਹ ਜੀਵ ਕਹਿੰਦੇ ਜੋ ਪਰਮਾਤਮਾ ਦਾ ਨਾਂ ਲੈਂਦੇ ਨੇ, ਫਿਰ ਉਹਨਾਂ ਦੇ ਅੰਦਰੋਂ ਹਉਮੈ ਮਰ ਜਾਂਦੀ ਆ ਤੇ ਉਹਨਾਂ ਦੀ ਉਸ ਪਰਮਾਤਮਾ ਨਾਲ ਸੁਰਤ ਲੱਗੀ ਰਹਿੰਦੀ ਆ ਤੇ ਉਹਨਾਂ ਦੇ ਅੰਦਰ ਨਾਮ ਦਾ ਵਾਸਾ ਹੋ ਜਾਂਦਾ। ਇਹ ਸਾਰਾ ਕੁਝ ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਪ੍ਰਾਪਤੀਆਂ ਹੁੰਦੀਆਂ ਨੇ ਤੇ ਉਹਦੀ ਰਹਿਮਤ ਹੁੰਦੀ ਆ। ਵਾਹਿਗੁਰੂ ਜੀ, ਵਾਹਿਗੁਰੂ। ਗੁਰਮਤੀ ਜਮ ਜੋਹ ਨਾ ਸਾਕੈ, ਸਾਚੈ ਨਾਮ ਸਮਾਇਆ।
ਕਹਿੰਦੇ ਜੋ ਜੀਵ ਗੁਰੂ ਦੀ ਮੱਤ ਤੇ ਚੱਲਦੇ ਨੇ, ਕਹਿੰਦੇ ਉਹਨਾਂ ਨੂੰ ਫਿਰ ਜਿਹੜਾ ਜਮ ਆ ਉਹ ਦੁੱਖ ਨਹੀਂ ਦੇ ਸਕਦਾ। ਕਿਉਂ? ਕਿਉਂਕਿ ਉਹ ਸੱਚੇ ਦੇ ਨਾਮ ਵਿੱਚ ਸਮਾਏ ਰਹਿੰਦੇ ਨੇ। ਸਭ ਆਪੇ ਆਪ ਵਰਤੈ, ਕਰਤਾ ਜੋ ਭਾਵੈ ਸੋ ਨਾਏ ਲਾਇਆ। ਫਿਰ ਕਹਿੰਦੇ ਵੀ ਇਹ ਸਭ ਪਰਮਾਤਮਾ ਦੀ ਕਰਨੀ ਆ, ਸਭ ਕੁਝ ਪਰਮਾਤਮਾ ਆਪ ਹੀ ਕਰਾ ਰਿਹਾ। ਜਿਸ ਜੋ ਜੀਵ ਪਰਮਾਤਮਾ ਨੂੰ ਚੰਗਾ ਲੱਗਦਾ, ਪਰਮਾਤਮਾ ਉਹਨੂੰ ਆਪਣੇ ਨਾਮ ਨਾਲ ਜੋੜ ਲੈਂਦੇ ਨੇ। ਜਨ ਨਾਨਕ ਨਾਮ ਲਏ ਤਾਂ ਜੀਵੈ, ਬਿਨ ਨਾਵੈ ਖਿਨ ਮਰ ਜਾਇਆ। ਕਹਿੰਦੇ ਪਰਮਾਤਮਾ ਦਾ ਦਾਸ ਨਾਨਕ ਜੇ ਪਰਮਾਤਮਾ ਦਾ ਨਾਂ ਲੈਂਦਾ ਫੇਰ ਹੀ ਆਤਮਿਕ ਜੀਵਨ ਜਿਉਂਦਾ, ਜੇ ਆਤਮ ਨਾਂ ਨਹੀਂ ਲੈਂਦਾ ਤਾਂ ਫਿਰ ਇੱਕ ਖਿੰਨ ਦੇ ਵਿੱਚ ਹੀ ਆਤਮਿਕ ਮੌਤ ਆ ਜਾਂਦੀ ਆ। ਪੌੜੀ। ਜੋ ਮਿਲਿਆ ਹਰ ਦੀਵਾਨ ਸਿਉ, ਸੋ ਸਭਨੀ ਦੀਵਾਣੀ ਮਿਲਿਆ। ਕਹਿੰਦੇ ਜਿਸ ਦੀ ਪਰਮਾਤਮਾ ਦੇ ਨਾਲ ਜਾਣ ਪਛਾਣ ਹੋ ਜਾਂਦੀ ਆ, ਉਹ ਕਹਿੰਦੇ ਵੀ ਪਰਮਾਤਮਾ ਦੇ ਦਰਗਾਹ ਦੇ ਵਿੱਚ ਉਹਦੀ ਜਾਣ ਪਛਾਣ ਹੋ ਜਾਂਦੀ ਆ। ਫੇਰ ਕਹਿੰਦੇ ਵੀ ਉਹੀ ਜੀਵ ਜਿਹਨੂੰ ਪਰਮਾਤਮਾ ਦੇ ਨਾਲ ਜਿਹਦੀ ਜਾਣ ਪਛਾਣ ਹੋ ਗਈ, ਫਿਰ ਬਾਕੀ ਹਰ ਇੱਕ ਜਗ੍ਹਾ 'ਤੇ ਹੀ ਉਹਨੂੰ ਆਦਰ ਮਿਲਦਾ। ਬਾਕੀ ਸਾਰੇ ਜਿੱਥੇ ਜਿੰਨੀਆਂ ਵੀ ਜਗ੍ਹਾ ਨੇ ਮਤਲਬ ਆਦਰ ਮਾਣ ਦੇਣ ਵਾਲੀਆਂ, ਉੱਥੇ ਸਭ ਜਗ੍ਹਾ 'ਤੇ ਫਿਰ ਉਹਨੂੰ ਆਦਰ ਮਾਣ ਮਿਲਦਾ, ਮਤਲਬ ਵੀ ਇਸ ਲੋਕ ਵਿੱਚ ਵੀ ਅਤੇ ਪਰਲੋਕ ਵਿੱਚ ਵੀ। ਜਿੱਥੇ ਉਹ ਜਾਏ ਤਿੱਥੇ ਉਹ ਸੁਰਖਰੂ, ਉਸ ਕੈ ਮੋਹਿ ਡਿਠੇ ਸਭ ਪਾਪੀ ਤਰਿਆ। ਕਹਿੰਦੇ ਜਿੱਥੇ ਵੀ ਜਾਂਦਾ, ਕਹਿੰਦੇ ਵੀ ਉਹਦੀ ਪੁੱਛ ਗਿੱਛ ਹੁੰਦੀ ਆ, ਉਹ ਉਹਨਾਂ ਮਤਲਬ ਖਿੜੇ ਮੱਥੇ ਜਾਂਦਾ, ਕਿਉਂਕਿ ਉਹ ਸਭ ਮਤਲਬ ਮਾੜੇ ਕਰਮਾਂ ਤੋਂ ਉਹਦਾ ਛੁਟਕਾਰਾ ਹੋਇਆ ਹੁੰਦਾ, ਉਹ ਪਰਮਾਤਮਾ ਦਾ ਨਾਂ ਲੈਂਦਾ, ਫਿਰ ਹਰ ਜਗ੍ਹਾ 'ਤੇ ਉਹਦੀ ਸੋਭਾ ਹੁੰਦੀ ਆ। ਫਿਰ ਜੋ ਕਹਿੰਦੇ ਜੀਵ ਉਹਨੂੰ ਮਿਲਦੇ ਨੇ, ਉਹ ਪਾਪੀ ਵੀ ਤਰ ਜਾਂਦੇ ਨੇ। ਉਸ ਕੇ ਮੋਹਿ ਡਿੱਠੇ, ਉਹਦੇ ਦਰਸ਼ਨ ਕਰਿਆ ਪਾਪੀ ਵੀ ਤਰ ਜਾਂਦੇ ਨੇ ਉਸ ਜੀਵ ਦੇ। ਉਸ ਅੰਤਰ ਨਾਮ ਨਿਧਾਨ ਹੈ, ਨਾਮੋ ਪਰਵਰਿਆ। ਉਸ ਜੀਵ ਦੇ ਕਹਿੰਦੇ ਅੰਦਰ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਹੁੰਦਾ ਤੇ ਉਹਦੇ ਸਿਰ ਦੇ ਆਲੇ ਦੁਆਲੇ ਵੀ ਪਰਮਾਤਮਾ ਦੇ ਨਾਮ ਦਾ ਰੋਸ਼ਨ ਚੱਕਰ ਬਣਿਆ ਹੁੰਦਾ। ਜਿਸ ਤਰ੍ਹਾਂ ਆਪਾਂ ਕਹਿ ਲਈਏ ਕਿ ਨਾ ਵੀ ਜੀਵ ਦੀ ਆਭਾ ਹੁੰਦੀ ਆ, ਜਿਹਨੂੰ ਕਹਿੰਦੇ ਨਾ ਵੀ ਆਭਾ ਹੁੰਦੀ ਆ, ਤਰੰਗਾਂ ਹੁੰਦੀਆਂ ਨੇ, ਜਿੱਥੇ ਮਤਲਬ ਪਰਮਾਤਮਾ ਦਾ ਨਾਂ ਲੈਣ ਵਾਲਾ ਕੋਈ ਜੀਵ ਹੁੰਦਾ ਨਾ, ਤਾਂ ਫਿਰ ਜੇ ਆਪਾਂ ਵੀ ਉਹਨਾਂ ਕੋਲ ਬੈਠੀਏ ਤਾਂ ਸਾਨੂੰ ਉਹਨਾਂ ਦੀਆਂ ਜਿਹੜੀਆਂ ਤਰੰਗਾਂ ਹੁੰਦੀਆਂ ਨੇ ਉਹ ਸਾਡੇ 'ਤੇ ਵੀ ਪ੍ਰਭਾਵ ਪਾਉਂਦੀਆਂ ਨੇ, ਮਤਲਬ ਉਹ ਦੱਸ ਰਹੇ ਨੇ।
ਨਾਉ ਪੂਜੀਐ ਨਾਉ ਮੰਨੀਐ, ਨਾਏ ਕਿਲਵਿਖ ਸਭ ਹਿਰਿਆ। ਕਹਿੰਦੇ ਸਾਨੂੰ ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਕਰਨੀ ਚਾਹੀਦੀ ਆ, ਉਹਦੇ ਤੇ ਭਰੋਸਾ ਕਰਨਾ ਚਾਹੀਦਾ। ਪਰਮਾਤਮਾ ਦੇ ਨਾਂ ਦੇ ਲੈਣ ਦੇ ਨਾਲ ਹੀ ਸਾਡੇ ਸਾਰੇ ਪਾਪ ਖਤਮ ਹੋ ਜਾਂਦੇ ਨੇ, ਦੁੱਖ ਖਤਮ ਹੋ ਜਾਂਦੇ ਨੇ। ਜਿਨੀ ਨਾਮ ਧਿਆਇਆ ਇੱਕ ਮਨ ਇੱਕ ਚਿੱਤ, ਸੇ ਅਸਥਿਰ ਜਗ ਰਿਹਾ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਇਕਾਗਰ ਚਿੱਤ ਹੋ ਕੇ ਕਹਿੰਦੇ ਲਿਆ ਹੈ, ਪਰਮਾਤਮਾ ਦੀ ਸਿਫਤ ਸਲਾਹ ਇਸ ਮਨ ਤੋਂ, ਇਸ ਚਿੱਤ ਤੋਂ ਕੀਤੀ ਆ, ਇੱਕ ਚਿੱਤ ਹੋ ਕੇ ਕਹਿੰਦੇ ਫਿਰ ਉਹ ਅਟਲ ਹੋ ਜਾਂਦੇ ਨੇ, ਉਹਨਾਂ ਦੀ ਸੋਭਾ ਜਗਤ ਵਿੱਚ ਅਟਲ ਹੋ ਜਾਂਦੀ ਆ। ਸ਼ਲੋਕ ਮਹੱਲਾ ਤੀਜਾ। ਆਤਮ ਦੇਉ ਪੂਜੀਐ ਗੁਰ ਕੈ ਸਹਿਜ ਸੁਭਾਏ। ਕਹਿੰਦੇ ਗੁਰੂ ਦੇ ਪ੍ਰੇਮ ਦੇ ਵਿੱਚ ਟਿਕ ਕੇ, ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਕਹਿੰਦੇ ਸਾਡੇ ਅੰਤਰ ਆਤਮੇ ਜੋ ਪਰਮਾਤਮਾ, ਉਹਦੀ ਪੂਜਾ ਕਰੀਏ। ਆਤਮੇ ਨੂੰ ਆਤਮੇ ਦੀ ਪ੍ਰਤੀਤ ਹੋਏ, ਤਾਂ ਘਰ ਹੀ ਪਰਚਾ ਪਾਏ। ਕਹਿੰਦੇ ਜਦੋਂ ਸਾ ਜੀਵ ਦੇ ਮਨ ਨੂੰ ਅੰਦਰ ਵਸਦੇ ਪਰਮਾਤਮਾ ਤੇ ਭਰੋਸਾ ਹੋ ਜਾਏ, ਸਿਦਕ ਹੋ ਜਾਏ, ਤਾਂ ਫਿਰ ਕਹਿੰਦੇ ਅੰਤਰ ਆਤਮੇ ਹੀ ਜਿਸ ਤਰ੍ਹਾਂ ਨਾ ਵੀ ਉਹ ਪਤੀਜ ਜਾਂਦਾ, ਉਹ ਆਨੰਦ ਵਿੱਚ ਰਹਿੰਦਾ। ਫਿਰ ਉਹਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ ਤੀਰਥਾਂ ਤੇ ਪਰਮਾਤਮਾ ਨੂੰ ਲੱਭਣ ਦੀ, ਕਿ ਉਹਨੇ ਆਪਣੇ ਅੰਤਰ ਆਤਮੇ ਹੀ ਪਰਮਾਤਮਾ ਨੂੰ ਲੱਭ ਲਿਆ ਤੇ ਪਰਮਾਤਮਾ ਵਿੱਚ ਫਿਰ ਉਹਦਾ ਟਿਕਾਅ ਹੋ ਜਾਂਦਾ, ਅੰਦਰ ਲੀਨ ਹੋ ਜਾਂਦਾ। ਆਤਮਾ ਅਡੋਲ ਨਾ ਡੋਲਈ, ਗੁਰ ਕੈ ਪਾਏ ਸੁਭਾਏ। ਕਹਿੰਦੇ ਜੋ ਜੀਵ ਗੁਰੂ ਦੇ ਪ੍ਰੇਮ ਦੇ ਵਿੱਚ ਕਹਿੰਦੇ ਰਹਿੰਦੇ ਨੇ, ਗੁਰੂ ਦੇ ਭਰੋਸੇ ਤੇ ਰਹਿੰਦੇ ਨੇ, ਫਿਰ ਜਿਹੜੀ ਉਹਨਾਂ ਦੀ ਆਤਮਾ ਕਹਿੰਦੇ ਅਡੋਲ ਹੋ ਜਾਂਦੀ ਆ, ਮਨ ਉਹਨਾਂ ਦਾ ਅਡੋਲ ਹੋ ਜਾਂਦਾ, ਡੋਲਦਾ ਨਹੀਂ ਹੈ। ਫਿਰ ਆਤਮਿਕ ਸਥਿਰਤਾ ਉਹਨਾਂ ਨੂੰ ਮਿਲ ਜਾਂਦੀ ਆ। ਗੁਰ ਬਿਨ ਸਹਿਜ ਨਾ ਆਵਈ, ਲੋਭ ਮੈਲ ਨਾ ਵਿੱਚੋਂ ਜਾਏ। ਪਰ ਕਹਿੰਦੇ ਵੀ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਇੱਕ ਤਾਂ ਅੰਦਰੋਂ ਲੋਭ ਦੀ ਮੈਲ ਨਹੀਂ ਜੀਵ ਦੇ ਨਿਕਲਦੀ, ਦੂਜਾ ਕਹਿੰਦੇ ਵੀ ਆਤਮਿਕ ਅਡੋਲਤਾ ਨਹੀਂ ਆਉਂਦੀ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ।
ਖਿਨ ਪਲ ਹਰ ਨਾਮ ਮਨ ਵਸੈ, ਸਭ ਅੱਠ ਸੱਠ ਤੀਰਥ ਨਾਏ। ਕਹਿੰਦੇ ਜੇ ਇੱਕ ਪਲ ਲਈ ਵੀ ਕਹਿੰਦੇ ਹਰੀ ਦਾ ਨਾਮ ਜੀਵ ਦੇ ਮਨ ਵਿੱਚ ਵਸ ਜਾਏ ਤਾਂ ਸਮਝੋ ਕਹਿੰਦੇ ਵੀ ਅਠਾਹਠ ਤੀਰਥਾਂ ਦਾ ਇਸ਼ਨਾਨ ਹੋ ਗਿਆ। ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਅਠਾਹਠ ਤੀਰਥਾਂ ਦੇ ਇਸ਼ਨਾਨ ਨੂੰ ਧਾਰਮਿਕ ਪੁਸਤਕਾਂ ਦੇ ਵਿੱਚ ਬਹੁਤ ਮਤਲਬ ਵੱਡਾ ਪੁੰਨ ਸਮਝਿਆ ਗਿਆ। ਕਹਿੰਦੇ ਵੀ ਇੱਕ ਪਲ ਉਹਦਾ ਨਾਮ ਧਿਆਉਣ ਦੇ ਨਾਲ ਅਠਾਹਠ ਤੀਰਥਾਂ ਦਾ ਇਸ਼ਨਾਨ ਹੋ ਜਾਂਦਾ। ਸੱਚੇ ਮੈਲ ਨਾ ਲੱਗਈ, ਮਲ ਲਾਗੈ ਦੂਜੈ ਭਾਏ। ਜੋ ਕਹਿੰਦੇ ਵੀ ਉਸ ਪਰਮਾਤਮਾ ਦਾ ਨਾਮ ਲੈਂਦੇ ਨੇ, ਉਹਨਾਂ ਦੇ ਕਹਿੰਦੇ ਮਨ ਪਵਿੱਤਰ ਰਹਿੰਦੇ ਨੇ, ਉਹਨਾਂ ਨੂੰ ਮਾਇਆ ਦੀ ਮੈਲ ਨਹੀਂ ਚਿੰਬੜਦੀ। ਜੋ ਮਾਇਆ ਦੇ ਪਿਆਰ ਦੇ ਵਿੱਚ ਨੇ, ਫਿਰ ਉਹਨਾਂ ਨੂੰ ਵਿਕਾਰਾਂ ਦੀ ਮੈਲ ਚਿੰਬੜਦੀ ਆ। ਧੋਤੀ ਮੂਲ ਨ ਉਤਰੈ, ਜੇ ਅੱਠ ਸੱਠ ਤੀਰਥ ਨਾਏ। ਜੋ ਕਹਿੰਦੇ ਮਾਇਆ ਦੀ, ਵਿਕਾਰਾਂ ਦੀ ਮੈਲ ਜੀਵ ਦੇ ਮਨ ਨੂੰ ਲੱਗਦੀ ਆ, ਉਹ ਕਹਿੰਦੇ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਿਆਂ ਵੀ ਨਹੀਂ ਉਤਰਦੀ। ਮਨਮੁਖ ਕਰਮ ਕਰੇ ਅਹੰਕਾਰੀ, ਸਭ ਦੁੱਖੋ ਦੁੱਖ ਕਮਾਏ। ਕਹਿੰਦੇ ਜਿਹੜੇ ਮਨ ਦੇ ਪਿੱਛੇ ਲੱਗਣ ਵਾਲੇ ਜੀਵ ਨੇ, ਉਹ ਕਹਿੰਦੇ ਹੰਕਾਰ ਦੇ ਵਿੱਚ ਆ ਕੇ ਕੰਮ ਕਰਦੇ ਨੇ। ਫਿਰ ਕਹਿੰਦੇ ਉਹ ਸਾਰਾ ਉਹਨਾਂ ਨੂੰ ਦੁੱਖਾਂ ਦੇ ਵਿੱਚ ਹੀ ਜੀਵਨ ਬਿਤਾਉਣਾ ਪੈਂਦਾ। ਨਾਨਕ ਮੈਲਾ ਊਜਲ ਤਾ ਥੀਐ, ਜਾ ਸਤਿਗੁਰ ਮਾਹੇ ਸਮਾਏ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜਾ ਮੈਲਾ ਹੋਇਆ ਮਨ ਆ ਵਿਕਾਰਾਂ ਤੋਂ, ਕਹਿੰਦੇ ਉਹ ਉਜਲ ਪਵਿੱਤਰ ਕਿਵੇਂ ਹੁੰਦਾ, ਕਹਿੰਦੇ ਉਹ ਰੋਸ਼ਨ ਕਿੱਦਾਂ ਹੁੰਦਾ, ਸਾਫ਼ ਕਿਵੇਂ ਹੁੰਦਾ? ਜੇ ਕਹਿੰਦੇ ਸਤਿਗੁਰ ਦੀ ਸ਼ਰਨ ਪੈ ਕੇ ਸਤਿਗੁਰ ਦੇ ਸ਼ਬਦ ਦੇ ਵਿੱਚ ਸਮਾਈ ਹੁੰਦੀ ਆ, ਫਿਰ ਉਹ ਜੀਵ ਪਵਿੱਤਰ ਬਣ ਜਾਂਦੇ ਨੇ। ਮਤਲਬ ਜੋ ਨਹੀਂ ਵੀ ਲੱਗਿਆ ਹੋਇਆ, ਜੋ ਵਿਕਾਰਾਂ 'ਚ ਗਲਤਾਨ ਆ, ਜੋ ਮਨਮੁਖ ਆ, ਉਹਦੇ ਲਈ ਵੀ ਕਹਿੰਦੇ ਵੀ ਨਿਰਾਸ਼ ਨਹੀਂ ਹੋਣਾ, ਰਸਤਾ ਹੈ, ਰਸਤਾ ਹੈ ਵੀ ਗੁਰੂ ਦੇ ਲੜ ਲੱਗੀਏ ਤੇ ਫਿਰ ਗੁਰੂ ਸਾਡੀਆਂ ਭੁੱਲਾਂ ਬਖਸ਼ਵਾ ਦਿੰਦੇ ਨੇ, ਗੁਰੂ ਸਾਨੂੰ ਨਾਮ ਦ੍ਰਿੜ ਕਰਵਾ ਦਿੰਦੇ ਨੇ। ਨਾਮ ਦੀ ਕਮਾਈ ਕਰਿਆ ਵਾਹਿਗੁਰੂ ਦੀ ਰਹਿਮਤ ਹੁੰਦੀ ਆ, ਫਿਰ ਬੇੜਾ ਪਾਰ ਹੋ ਜਾਂਦਾ। ਵੀ ਦਿਲ ਨਹੀਂ ਛੱਡਣਾ ਹੈਗਾ, ਆਪਣੇ ਗੁਰੂ ਤੇ ਆਸ ਰੱਖੋ, ਗੁਰੂ ਦੀ ਸ਼ਰਨ ਲਓ। ਬਸ ਗੁਰੂ ਦੀ ਸ਼ਰਨ ਲੈਣੀ ਆ, ਹੋਰ ਕਿਸੇ ਵਿਅਕਤੀ ਦੀ ਸ਼ਰਨ ਨਹੀਂ ਲੈਣੀ ਹੈਗੀ। ਕੋਈ ਵਿਅਕਤੀ ਸਾਨੂੰ ਉਤਾਰ ਨਹੀਂ ਸਕਦਾ ਇਸ ਸੰਸਾਰ ਦੇ ਭਵਜਲ ਤੋਂ, ਸਿਰਫ ਗੁਰੂ ਉਤਾਰ ਸਕਦੇ ਨੇ। ਹੁਣ ਇਸ ਟਾਈਮ ਸਾਨੂੰ ਗੁਰੂ ਸਾਹਿਬਾਨ Guru Granth Sahib ji ਦੇ ਲੜ ਲਾ ਕੇ ਗਏ ਨੇ, ਪਰ Guru Granth Sahib ji ਤੋਂ ਬਿਨਾਂ ਹੋਰ ਕਿਸੇ ਦੇ ਲੜ ਨਹੀਂ ਲੱਗਣਾ।
Guru Granth Sahib ji ਦੀ ਸਿੱਖਿਆ ਤੇ ਚੱਲੀਏ, ਉਪਦੇਸ਼ ਸੁਣੀਏ, ਆਪਣਾ ਜੀਵਨ ਉਹਦੇ ਅਨੁਸਾਰ ਢਾਲੀਏ, ਵਾਹਿਗੁਰੂ ਦਾ ਨਾਮ ਸਿਮਰਨ ਕਰੀਏ, ਬਸ ਪਾਰ ਉਤਾਰਾ ਹੀ ਆ ਫਿਰ। ਵਾਹਿਗੁਰੂ ਦੀ ਰਹਿਮਤ ਹੋ ਜਾਂਦੀ ਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੰਤ ਭੁੱਲਾਂ ਚੁੱਕਾਂ ਹੋਈਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਇਸ ਅਣਜਾਣ ਬੱਚੀ ਦੀਆਂ ਮਾਫ ਕਰਨੀਆਂ ਸਤਿਗੁਰੂ ਜੀ। ਅੱਗੇ ਤੋਂ ਸੁਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।